ਆ ਲਓ ਹਾਂ, ਰਾਤ ਨੂੰ ਪੈਗ ਤੇ ਦਿਨੇ ਲੱਸੀ।
ਦਿਨੇ ਲੱਸੀ।
ਦੱਸਦਾ ਨਹੀਂ, ਐ ਨਹੀਂ ਲੱਗਦਾ ਕੋਲਿਆਂ ਤੇ ਪੈਂਦੀ ਜਿਵੇਂ। ਇਹ ਲਾਉਂਦਾ ਮੁੰਡਾ ਪੈਗ? ਮੈਨੂੰ ਲੱਗਦਾ ਲਾਉਂਦਾ ਨਹੀਂ। ਲਾਉਂਦਾ ਪੈਗ ਇਹ ਮੁੰਡਾ?
ਕੁਛ ਨਹੀਂ।
ਤੇ ਰਾਤ ਫਿਰ ਇਹ ਤੇ ਹੈਗਾ ਨਹੀਂ ਤੇ ਬੋਤਲ ਤੁਸੀਂ ਪੀ ਗਏ ਤਿੰਨੇ ਜਣੇ।
ਵਧੀਆ।
ਆਹ ਇਹ ਮੁੰਡੇ ਮਿਸਤਰੀ ਆ, ਇਹਨਾਂ ਦਾ ਤੁਸੀਂ ਚਿਹਰੇ ਵੇਖ ਲਓ, ਇਹ ਕੰਮ ਬਹੁਤ ਵਧੀਆ ਕਰਦੇ ਆ। ਤੇ ਇਹਨਾਂ ਨੇ ਤਾਂ ਮੈਨੂੰ ਇੱਥੋਂ ਤੱਕ ਵੀ ਕਿਹਾ ਵੀ ਜੇ ਅਸੀਂ ਉਦੋਂ ਹੈਗੇ ਨਹੀਂ ਸੀ ਤੇ ਸ਼ਾਹਜਹਾਨ ਹੁੰਦਾ ਤੇ ਉਹਨਾਂ ਤਾਜ ਮਹਿਲ ਮੇਰੇ ਤੋਂ ਬਣਾਉਣਾ ਸੀ। ਤੇ ਇਹ ਕਹਿੰਦੇ ਵੀ ਸਾਡੀ ਮੋਲਡਿੰਗ ਜ਼ਰੂਰ ਵਿਖਾ ਦਿਓ, ਅਸੀਂ ਜਿਹੜੀ ਲਾਉਣ ਲੱਗੇ ਆਂ। ਆ ਲੈ ਭਰਾ, ਤੂੰ ਵੀ ਆ ਜਾ ਨਾਲ, ਮੁੱਛਾਂ ਨੂੰ ਵੱਟ ਕੇ ਲੈ ਕੇ। ਇਹ ਹਵਾ ਫਿਰ ਠਾਹ ਹੋ ਜਾਣੀਆਂ। ਕਿੰਨੀ ਵਗਣ ਡਈ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਹੁਣ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ, ਜਿੱਥੇ ਜਿੱਥੇ ਵੀ ਮੈਨੂੰ ਵੇਖ ਰਹੇ ਜੇ। ਤੇ ਪਿਛਲੇ ਕਾਫੀ 2-3 ਮਹੀਨਿਆਂ ਤੋਂ ਘਰ ਬਣਾਉਣ ਦਾ ਹੀ ਛੋਟਾ ਜਿਹਾ, ਉਹਦੀ ਜੱਦੋਜਹਿਦ ਚ ਲੱਗੇ। ਪਿਛਲੇ ਦਿਨਾਂ ਜਿਸ ਤਰ੍ਹਾਂ ਪਤਾ ਵੀ ਗਰਮੀ ਨੇ ਬੜੀ ਸਾਡੇ ਅੱਤ ਕਰਾ ਛੱਡੀ ਆ, ਬਹੁਤ ਜ਼ਿਆਦਾ ਗਰਮੀ ਸੀ। ਤੇ ਗਰਮੀ 'ਚ ਕੰਮ ਕਰਨਾ ਜਿਹੜਾ, ਉਹਦੀ ਰਫ਼ਤਾਰ ਵੀ ਸਲੋ ਹੋ ਜਾਂਦੀ। ਚਲੋ ਜਿਵੇਂ ਤਿਵੇਂ ਸਾਡਾ ਕੰਮ ਚੱਲੀ ਗਿਆ। ਤੇ ਅੱਜ ਸਵੇਰ ਤੋਂ ਹੀ ਜਿਹੜੀ ਆ ਹਵਾ ਬੜੀ ਠੰਡੀ ਵਗਣ ਡਈ ਆ। ਤੇ ਸਾਡਾ ਜਿਹੜਾ ਗਰਮੀ ਦੀ ਵਜ੍ਹਾ ਨਾਲ 10-15 ਦਿਨ ਜਿਹੜਾ ਲੈਂਟਰ ਪਾਉਣਾ ਸੀ, ਉਹ ਲੇਟ ਹੋ ਗਿਆ। ਚਲੋ ਕੋਈ ਨਹੀਂ, ਸਹਿਜ ਪੱਕੇ ਸੋ ਆਂਹਦੇ ਨੇ ਮੀਠਾ ਹੋਏ, ਜਿਹੜਾ ਕੰਮ ਜਦੋਂ ਹੋਣਾ ਉਦੋਂ ਹੀ ਹੋਣਾ। ਤੇ ਇਹਨਾਂ ਘਰ ਦੇ ਕੰਮਾਂ 'ਚ ਅਸੀਂ ਕਾਹਲੇ ਵੀ ਨਹੀਂ ਪੈ ਸਕਦੇ। ਤੇ ਆਹ ਵਾ, ਅਜੇ ਪੌੜੀ ਨਹੀਂ ਚੜ੍ਹਾਈ ਤੇ ਲਾ ਲੂ ਕੇ ਪੌੜੀ ਪੌੜੀ ਮੈਂ ਛੱਤ ਤੇ ਚੜ੍ਹਿਆ। ਇਹ ਆ ਮੇਰੇ ਪਿੰਡ ਦਾ ਮੰਜ਼ਰ, ਤੁਸੀਂ ਵੇਖ ਸਕਦੇ ਜੀ ਪਿੱਛੇ ਸਾਰਾ। ਹੈਂ। ਤੇ ਇਹ ਸਾਰੇ ਹੀ ਛੱਤ ਤੋਂ ਚੜ੍ਹ ਕੇ ਵੇਖਣ ਡਿਆ ਸੀ ਮੈਂ। ਆਹ ਵੇਖੋ, ਜਿਨ੍ਹਾਂ ਜਿਨ੍ਹਾਂ ਨੇ ਨੱਥੂ ਚੱਕ ਤੋਂ ਬਾਹਰ ਗਏ ਆ, ਆਪਣਾ ਪਿੰਡ ਵੇਖਣਾ, ਉਹ ਵੇਖ ਸਕਦੇ ਆ ਅੱਜ ਮੇਰੀ ਕੈਮਰੇ ਦੀ ਅੱਖ 'ਚ। ਇਹ ਆ ਦਿਨ ਦਾ ਬੜਾ ਸੋਹਣਾ ਨਿਭਾ ਚੜ੍ਹਾਅ ਤੇ ਬੜਾ ਵਧੀਆ ਹਵਾ ਹੁਵਾ ਜੀ ਵਗ ਰਹੀ ਹੈ। ਤੇ ਇੱਧਰ ਇਹ ਆ ਸਾਈਡ ਸਾਡੀ ਜਿਹੜੀ ਆ, ਇਸ ਬੰਨੇ ਕੈਰੋਂ ਪਿੰਡ ਆ ਸਾਰਾ। ਸਾਡਾ ਰੇਲਵੇ ਸਟੇਸ਼ਨ ਹੈ, ਅੱਗੇ ਦੀ ਗੱਲ ਕਰਦਾ ਹੁੰਦਾ ਮੈਂ। ਸਾਹਮਣੇ ਸਾਡੇ ਮੇਨ ਹਾਈਵੇ ਆ, ਮੰਡੀ ਆ, ਪੈਟਰੋਲ ਪੰਪ ਆ, ਬੱਸ ਸਟੈਂਡ ਆ। ਇਹ ਸਾਡਾ ਸ਼ਹਿਰ ਹੀ ਆ। ਤੇ ਇਸ ਬੰਨੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਸਾਡੇ ਲਾਅ ਯੂਨੀਵਰਸਿਟੀ ਬਣ ਰਹੀ, ਗੁਰੂ ਤੇਗ ਬਹਾਦਰ ਸਾਹਿਬ ਲਾਅ ਯੂਨੀਵਰਸਿਟੀ, ਜਿਹੜੀ ਨਿਰਮਾਣ ਅਧੀਨ ਆ, ਉਹਦਾ ਵੀ ਕੰਮ ਚੱਲ ਰਿਹਾ। ਤੇ ਲਗਭਗ ਮੈਂ ਕਹਿ ਸਕਦਾ ਵੀ ਹੁਣ ਸਾਡਾ ਜਿਹੜਾ ਪਿੰਡ ਆ, ਇਹ ਸ਼ਹਿਰ ਹੀ ਆ। ਤੇ ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੀ ਸੀ ਤੇ ਉਦੋਂ ਮੇਰੇ ਭੂਆ ਜੀ ਜਿਹੜੇ ਸੀ, ਉਹਨਾਂ ਨੇ ਲਾਭ ਨਗਰ ਜਗ੍ਹਾ ਲਈ ਯੂਨੀਵਰਸਿਟੀ ਦੇ ਮਗਰਲੀ ਬੈਕ ਸਾਈਡ ਤੇ ਚੋਗਾਵਾਂ ਰੋਡ ਦੇ ਉੱਤੇ, ਰਾਮ ਤੀਰਥ ਰੋਡ ਦੇ ਉੱਤੇ। ਮੈਂ ਛੋਟਾ ਜਿਹਾ ਉਹਨਾਂ ਕੋਲ ਰਹਿੰਦਾ ਹੁੰਦਾ ਸੀ ਤੇ ਉਦੋਂ ਯੂਨੀਵਰਸਿਟੀ ਦੀਆਂ ਕੰਧਾਂ ਨਹੀਂ ਹੋਈਆਂ। ਖਾਲਸਾ ਕਾਲਜ ਦੀ ਜ਼ਮੀਨ ਵੀ ਜਿਹੜੀ ਹੁੰਦੀ ਸੀ, ਉਹ ਚਾਰ ਦੀਵਾਰੀ ਨਹੀਂ ਹੋਈ, ਸਾਰੀ ਓਪਨ ਹੀ ਹੁੰਦੀ ਸੀ। ਕੋਈ ਇਸ ਤਰ੍ਹਾਂ ਦਾ ਹੀ ਮੰਜ਼ਰ ਹੁੰਦਾ ਸੀ, ਵਿਰਲਾ ਟਾਵਾਂ ਹੀ ਘਰ ਹੋਣਾ। ਤੇ ਅੱਜ ਉਹ ਜਿਹੜਾ ਸ਼ਹਿਰ ਆਇਆ, ਗਹਿ ਗੱਚ ਹੋਇਆ ਪਿਆ, ਉੱਥੇ ਜਗ੍ਹਾ ਲੈਣੀ ਵੀ ਔਖੀ ਆ। ਇਸੇ ਤਰੀਕੇ ਨਾਲ ਜਿਹੜੀ ਆ ਸਾਡੀ ਪੰਜਾਬ ਦੀ ਜ਼ਮੀਨ ਆ, ਜ਼ਿਆਦਾਤਰ ਤੇ ਖੇਤੀ ਦੇ ਰਕਬੇ ਥੱਲੋਂ ਪਿੰਡਾਂ ਤੇ ਸ਼ਹਿਰਾਂ 'ਚ ਆਉਂਦੀ ਜਾ ਰਹੀ ਆ। ਲਗਭਗ ਪੰਜਾਬ ਦਾ ਜਿਹੜਾ ਰਕਬਾ ਵਾ ਜ਼ਮੀਨ ਦਾ, ਜਿਹੜੇ ਸਰਕਾਰੀ ਅੰਕੜੇ ਆ, ਕਹਿੰਦੇ ਵੀ 25% ਜਿਹੜਾ ਵਾ ਹਰ ਸਾਲ ਜਿਹੜਾ ਉਹ ਵਾਹੀਯੋਗ ਜਿਹੜਾ ਜਿੰਨਾ ਵੀ ਰਕਬਾ ਵਾ, ਉਹ ਸ਼ਹਿਰਾਂ ਦੇ ਥੱਲੇ ਤੁਰਿਆ ਜਾਂਦਾ। ਔਰ ਅਜੇ ਤੇ ਕਲੋਨੀਆਂ ਨੂੰ ਜਿਹੜੀ ਆ ਸਰਕਾਰਾਂ ਨੇ ਥੋੜ੍ਹੀ ਜਿਹੀ ਨੱਥ ਪਾਈ ਆ, ਤੇ ਜਿਹੜੀਆਂ ਕਲੋਨੀਆਂ ਸਰਕਾਰੀ ਬਣਨੀਆਂ ਸ਼ੁਰੂ ਹੋਈਆਂ ਸੀ, ਉਹ ਤੇ ਇੱਕ ਹਿਸਾਬ ਨਾਲ ਐਂ ਲੱਗਦਾ ਸੀ ਵੀ ਪੰਜਾਬ ਦੀ ਜ਼ਮੀਨ ਬਚਣੀ ਨਹੀਂ, ਚੱਪਾ ਵੀ ਸਾਰੀਆਂ ਕਲੋਨੀਆਂ ਹੀ ਬਣ ਜਾਣੀਆਂ। ਤੇ ਦੋਸਤੋ, ਇਹ ਪੰਜਾਬ ਦੀ ਜਿਹੜੀ ਜ਼ਮੀਨ ਆ, ਇਹ ਗੁਰੂ ਸਾਹਿਬਾਂ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਆ, ਇਹ ਜ਼ਰਖੇਜ਼ ਜ਼ਮੀਨ ਆ। ਤੇ ਪੰਜਾਬ ਇੱਕ ਛੋਟਾ ਜਿਹਾ ਸੂਬਾ ਜਿਹੜਾ ਕੇਂਦਰੀ ਮੂਲ ਦਾ ਘੱਟੋ ਘੱਟ 40 ਤੋਂ 45, 50% ਅਨਾਜ ਆ, ਇਹ ਪੂਰਾ ਕਰਦਾ। ਪਰ ਇੱਥੇ ਕਿਸੇ ਫਸਲ ਦੀ ਕਮੀ ਨਹੀਂ, ਕਮੀ ਆ ਤੇ ਸਾਡੀਆਂ ਸਰਕਾਰਾਂ ਦੀ ਇੱਛਾ ਸ਼ਕਤੀ ਦੀ ਕਿ ਜਿਹੜੀਆਂ ਫਸਲਾਂ ਨੂੰ ਰੋਲਦੀਆਂ, ਸਾਨੂੰ ਮੁਕੰਮਲ ਮੰਡੀ ਨਹੀਂ ਦਿੰਦੀਆਂ। ਤੇ ਉਹਨਾਂ ਸਰਕਾਰਾਂ ਨੂੰ ਵੀ ਇਸ ਮਾਧਿਅਮ ਚੈਨਲ ਰਾਹੀਂ ਬੇਨਤੀ ਹੈ ਕਿ ਸਾਡਾ ਜਿਹੜਾ ਵਾ ਘੱਟੋ ਘੱਟ ਫਸਲਾਂ ਜਿਹੜੀਆਂ ਇਹਨਾਂ ਨੂੰ ਰੋਲਿਆ ਨਾ ਜਾਵੇ, ਕਿਸਾਨਾਂ ਨੂੰ ਇਹਨਾਂ ਦਾ ਮਿਲਦਾ ਜਾਵੇ ਜੋ ਇਹਦੇ ਚੋਂ ਨਿਕਲਦਾ ਰੋਟੀ ਪਾਣੀ, ਤੇ ਕਿਸਾਨਾਂ ਦਾ ਵੀ ਉਤਸ਼ਾਹ ਬਣਿਆ ਰਹਿੰਦਾ। ਜਦੋਂ ਫਸਲ ਰੁਲਦੀ ਆ ਤੇ ਫਿਰ ਕਿਸਾਨ ਵੀ ਰੁਲ ਜਾਂਦਾ। ਤੇ ਇਸ ਚੀਜ਼ ਨੂੰ ਸੰਭਾਲਣ ਦੀ ਲੋੜ ਆ, ਕਿਉਂਕਿ ਬਿਨਾਂ ਅਨਾਜ ਤੋਂ ਕੋਈ ਵੀ ਦੇਸ਼ ਆ ਤਰੱਕੀ ਨਹੀਂ ਕਰਦਾ। ਅੱਜ ਤੋਂ ਜੇ ਅਸੀਂ ਜਾਈਏ ਤੇ 1960 ਤੋਂ ਪਹਿਲੋਂ ਜੋ ਸਾਡੀ ਹਾਲਾਤ ਸੀ ਦੇਸ਼ ਦੀ, ਤੇ ਉਦੋਂ ਅਸੀਂ ਜਿਹੜਾ ਸੀ ਅਨਾਜ ਤੇ ਆਤਮ ਨਿਰਭਰ ਨਹੀਂ ਸੀ। ਪਰ ਜਿਉਂ 1960 ਤੋਂ ਬਾਅਦ ਖੇਤੀ ਹਰੀ ਕ੍ਰਾਂਤੀ ਆਈ ਔਰ ਪੰਜਾਬ ਨੇ ਇਸ ਕ੍ਰਾਂਤੀ ਦੇ ਵਿੱਚ ਜਦੋਂ ਐਗਰੀਕਲਚਰ ਯੂਨੀਵਰਸਿਟੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਣੀਂ ਬਣਾਉਂਦੇ ਆ ਉੱਥੇ ਲੁਧਿਆਣੇ। ਉਸ ਤੋਂ ਬਾਅਦ ਸੋਧੇ ਬੀਜ ਆਏ, ਉਹਨਾਂ ਬੀਜਾਂ ਦੇ ਆਉਣ ਕਰਕੇ ਸਾਡਾ ਪੰਜਾਬ ਆ ਜਿਹੜਾ ਉਹ ਤਰੱਕੀ ਦੀਆਂ ਸਿਖਰਾਂ ਵੱਲ ਨੂੰ ਗਿਆ। ਪਰ ਜਿਹੜਾ ਕਿਸਾਨ ਸੀ ਉਹਦਾ ਜਿਹੜਾ ਸੀ ਉਹ ਨਿਘਾਰ ਹੁੰਦਾ ਗਿਆ। ਜ਼ਮੀਨਾਂ ਹੁਣ ਜਿਹੜੀਆਂ ਪੈਸਟੀਸਾਈਡ ਨੇ ਜ਼ਹਿਰ ਹੀ ਕਰਤੀਆਂ। ਇਸ ਟਾਈਮ ਜੇ ਦੁੱਧ ਦਾ ਰੋਣਾ ਰੋਇਆ ਜਾਵੇ, ਫਸਲਾਂ ਦੇ ਵਿੱਚ ਕੀੜੇ ਮਾਰ ਦਵਾਈਆਂ ਦਾ ਰੋਣਾ ਰੋਇਆ। ਚਲੋ ਇਹ ਮੇਰਾ ਵਿਸ਼ਾ ਨਹੀਂ, ਮੈਂ ਤਾਂ ਤੁਹਾਡੇ ਨਾਲ ਸਵੇਰ ਦੀ ਅੱਜ ਦੀ ਸਾਂਝ ਪਾਉਣੀ ਸੀ ਤੇ ਉਹ ਸਾਂਝ ਆ ਮੇਰੀ ਜਿਹੜੀ ਉਹ ਤੁਹਾਨੂੰ ਉਹ ਪਾ ਰਿਹਾ, ਉਹ ਤੁਹਾਨੂੰ ਦਿਖਾ ਰਿਹਾ। ਆਹ ਦੇਖੋ, ਇਹ ਕਲਪ ਹੋ ਗਿਆ, ਕੱਲ੍ਹ ਨੂੰ ਬੰਨ੍ਹਣਗੇ ਸਰੀਆ, ਫਿਰ ਸਾਡੇ ਪਊਗੇ। ਲਓ ਜੀ, ਇਹ ਮੁੰਡੇ ਮਿਸਤਰੀ ਆ, ਇਹਨਾਂ ਦਾ ਤੁਸੀਂ ਚਿਹਰੇ ਵੇਖ ਲਓ, ਇਹ ਕੰਮ ਬਹੁਤ ਵਧੀਆ ਕਰਦੇ ਆ। ਤੇ ਇਹਨਾਂ ਨੇ ਤਾਂ ਮੈਨੂੰ ਇੱਥੋਂ ਤੱਕ ਵੀ ਕਿਹਾ ਵੀ ਜੇ ਅਸੀਂ ਉਦੋਂ ਹੈਗੇ ਨਹੀਂ ਸੀ ਤੇ ਸ਼ਾਹਜਹਾਨ ਦਾ ਤੇ ਉਹਨਾਂ ਤਾਜ ਮਹਿਲ ਮੇਰੇ ਤੋਂ ਬਣਾਉਣਾ ਸੀ। ਤੇ ਇਹ ਕਹਿੰਦੇ ਵੀ ਸਾਡੀ ਮੋਲਡਿੰਗ ਜ਼ਰੂਰ ਵਿਖਾ ਦਿਓ, ਅਸੀਂ ਜਿਹੜੀ ਲਾਉਣ ਲੱਗੇ। ਆ ਲੈ ਭਰਾ, ਤੂੰ ਵੀ ਆ ਜਾ ਨਾਲ, ਮੁੱਛਾਂ ਨੂੰ ਵੱਟ ਕੇ ਲੈ ਜਾਂਦਾ। ਇਹ ਵਾੜਾ ਫਿਰ ਠਾਹ ਜਾਣੀਆਂ। ਸਿੱਧੀ ਵਗਣ ਡਈ ਆ। ਚਲੋ, ਇਹ ਆ, ਬਹੁਤ ਸੋਹਣਾ ਮੁੰਡਿਆਂ ਨੇ ਕੰਮ ਕੀਤਾ। ਆਹ ਮੇਰਾ ਭਤੀਜਾ ਵਾ, ਇਹਦਾ ਵੀ ਘਰ ਮੇਰੇ ਪਿਛਲੇ ਬੰਨੇ ਨਾਲ ਹੀ ਕੰਧ ਕੰਧ ਸਾਂਝੀ ਆ। ਔਰ ਇਹ ਨੱਥੂ ਚੱਕ ਜਿਹੜਾ ਦੁਬਾਰਾ ਮੈਂ ਤੁਹਾਨੂੰ ਵਿਖਾ ਰਿਹਾ। ਤੇ ਇਹ ਜਿਹੜੇ ਪਿੰਡ ਦੇ ਵਿੱਚ ਸਾਡੇ ਦੋ ਤਿੰਨ ਪਿੱਪਲ ਦੇ ਬੋਹੜ ਨੇ, ਔਰ ਜਿਹੜੇ ਮਣਾ ਮੂਹੀ ਪਿੰਡ ਦੀ ਜਿਹੜੀ ਆ ਕਾਰਬਨ ਜਿਹੜੀ ਆ ਉਹ ਖਾ ਕੇ ਸਾਨੂੰ ਆਕਸੀਜਨ ਦਿੰਦੇ ਆ। ਰੁੱਖਾਂ ਨੂੰ ਬਚਾਓ, ਰੁੱਖਾਂ ਨੂੰ ਤੇ ਪੁੱਤਾਂ ਨੂੰ ਬਚਾਉਣ ਦਾ ਜਿਹੜਾ ਇਸ ਟਾਈਮ ਸਾਡਾ ਬਹੁਤ ਬੁਰਾ ਹਾਲ ਆ। ਤੇ ਕਿਉਂਕਿ ਨਸ਼ਿਆਂ ਨੇ ਪੰਜਾਬ ਦੀ ਜਿਹੜੀ ਬਰਬਾਦੀ ਕੀਤੀ ਆ, ਉਹ ਬੱਚੇ ਜਿਹੜੇ ਉਹਨਾਂ ਦਾ ਬੁਰਾ ਹਾਲ ਆ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਨ ਦੀ ਲੋੜ ਆ, ਪੜ੍ਹਨ ਦੀ ਲੋੜ ਆ, ਪੜ੍ਹਾਈ ਵੱਲ ਪ੍ਰੇਰਨ ਦੀ ਲੋੜ ਆ। ਰੁੱਖਾਂ ਨੂੰ ਵੀ ਅਸੀਂ ਬਚਾਵਾਂਗੇ ਤੇ ਤਾਂ ਹੀ ਬਚ ਸਕਦੇ ਆ। ਜਿਸ ਤਰ੍ਹਾਂ ਅਸੀਂ ਅੰਨ੍ਹੇਵਾਹ ਅੱਗ ਲਾਈ ਜਾਂਦੇ ਖੇਤਾਂ ਦੇ ਵਿੱਚ, ਜਿਹੜੀ ਸਾਡੀ ਮੰਨਿਆ ਕਿ ਕਿਸਾਨਾਂ ਦੀ ਮਜਬੂਰੀ ਆ, ਪਰ ਇੰਨੀ ਮਜਬੂਰੀ ਵੀ ਨਹੀਂ, ਕਈਆਂ ਥਾਵਾਂ ਤੇ ਮਜਬੂਰੀ ਨਹੀਂ, ਕਈਆਂ ਥਾਵਾਂ ਤੇ ਵੈਸੇ ਵੀ ਜਦੋਂ ਲੱਗ ਜਾਂਦੀ ਆ ਤੇ ਉਹ ਸਭ ਜਿਹੜੇ ਛੋਟੇ ਛੋਟੇ ਰੁੱਖ ਲਾਏ ਆ, ਉਹ ਸੜ ਜਾਂਦੇ ਆ। ਇਹ ਕਰਕੇ ਬਚਾਅ ਹੀ ਕਰਿਆ ਕਰੋ। ਇਹ ਦੋਸਤੋ ਮੇਰੀ ਅੱਜ ਦੀ ਛੋਟੀ ਜਿਹੀ ਸਾਂਝ ਇਸ ਵਲੌਗ ਰਾਹੀਂ। ਤੇ ਚੜ੍ਹ ਤੇ ਗਿਆ ਮੈਂ ਉੱਪਰ, ਪਤਾ ਨਹੀਂ ਉਤਰਨਾ ਕਿੱਦਾਂ, ਦੱਸਦਾ ਨਹੀਂ ਵੈਸੇ। ਮੈਂ ਹੁਣ ਉਤਰਨਾ ਕਿੱਦਾਂ, ਮੈਂ ਵੀ ਦੱਸ ਦਿਓ ਮੈਨੂੰ।
ਤਾਰ ਦਿੰਦੇ ਤੁਹਾਨੂੰ, ਕੋਈ ਨਹੀਂ।
ਇੱਥੋਂ ਰੱਸਾ ਪਾ ਕੇ ਲਮਕਾ ਦਿਓਗੇ?
ਨਹੀਂ ਨਹੀਂ, ਹੱਸਣ ਡਿਆ, ਇੰਨਾ ਬੁੱਢਾ ਨਹੀਂ ਹੋਇਆ ਮੈਂ। ਆਹ ਦੇਖੋ ਸਾਡੇ ਪਿੰਡ ਦਾ ਛੱਪੜ, ਜਿਹੜਾ ਛੱਪੜ ਨੂੰ ਦੋ ਤਿੰਨ ਹਿੱਸਿਆਂ 'ਚ ਕੀਤਾ ਸੀ ਵੀ ਇਹਦਾ ਜਿਹੜਾ ਪਾਣੀ ਆ ਉਹ ਵਰਤੋਂ ਯੋਗ ਬਣਾਇਆ ਜਾ ਸਕੇ। ਇਹਦਾ ਵੀ ਪ੍ਰੋਜੈਕਟ ਚੱਲਣ ਡਿਆ ਆ। ਤੇ ਸਾਡੀ ਗਰਾਊਂਡ ਆ, ਉਹਦੀ ਵੀ ਮੈਂ ਤੁਹਾਡੇ ਨਾਲ ਇੱਕ ਦੋ ਦਿਨਾਂ ਦੀ ਸਾਂਝ ਪਾਊਂਗਾ। ਸਾਡੀ ਗਰਾਊਂਡ ਆ ਜਿਹੜੀ, ਮੇਰੀ ਬੜੀ ਖਾਹਿਸ਼ ਸੀ ਕਿ ਪਿੰਡ ਦੀ ਜਿਹੜੀ ਗਰਾਊਂਡ ਬਣੇ ਤੇ ਉਹਦੇ ਵਿੱਚ ਬੱਚੇ ਸਾਡੇ ਜਿਹੜੇ ਆ ਉਹ ਖੇਡਣ, ਕਿਉਂਕਿ ਬੱਚਿਆਂ ਦਾ ਜੋ ਮਾਨਸਿਕ ਵਿਕਾਸ ਗਰਾਊਂਡ 'ਚ ਹੁੰਦਾ, ਉਹ ਗਰਾਊਂਡ 'ਚ ਹੁੰਦਾ, ਹੋਰ ਕਿਤੇ ਨਹੀਂ ਹੁੰਦਾ। ਕਿਸੇ ਨੇ ਵੀ ਗਰਾਊਂਡ ਵੱਲ ਧਿਆਨ ਨਹੀਂ ਦਿੱਤਾ। ਪਹਿਲੀ ਵਾਰੀ ਆ ਕਿ ਸਾਡੀ ਜਿਹੜੀ ਗਰਾਊਂਡ ਵਾਸਤੇ ਗ੍ਰਾਂਟ ਆਈ ਹੈ ਪਿੰਡ ਦੀ, ਤੇ ਜਿਹੜਾ ਮੁੰਡਾ ਕੰਮ ਕਰਾ ਰਿਹਾ, ਬਹੁਤ ਸੋਹਣਾ ਗਰਾਊਂਡ ਦਾ ਕਰਾ ਰਿਹਾ, ਤੇ ਸਾਡੀ ਗਰਾਊਂਡ ਜਿਹੜੀ ਪਿੰਡ ਦੀ ਬਣ ਜਾਣੀ ਤੇ ਵਧੀਆ ਵਾ ਸਾਡੀ ਸੈਰ ਸੂਰ ਵਾਸਤੇ। ਤੇ ਇੱਕ ਵਾਰੀ ਮੈਂ ਤੁਹਾਡੇ ਨਾਲ ਫੇਰ ਇਹ ਸਾਂਝ ਪਾ ਲਾਂ, ਪਿੰਡ ਦਾ ਜਿਹੜਾ ਨਜ਼ਾਰਾ ਵਿਖਾ ਦਿਆਂ। ਜਿਹੜੇ ਨੱਥੂ ਚੱਕ ਤੋਂ ਬਾਹਰ ਬੈਠੇ ਆ, ਆਪਣਾ ਪਿੰਡ ਵੇਖਣਾ ਚਾਹੁੰਦੇ, ਵੇਖ ਲੈਣ। ਨੱਥੂ ਚੱਕ ਬਣ ਗਿਆ ਸ਼ਹਿਰ। ਤੇ ਇਹ ਜਿੱਥੇ ਮੈਂ ਖੜਾ ਵਾਂ, ਇਹ ਸਾਡਾ ਪੁਰਾਣਾ ਘਰ ਸੀ। ਔਰ ਪਿੰਡ ਦੇ ਵਿੱਚ ਉਦੋਂ ਦੋ ਤਿੰਨ ਹੀ ਪੱਕੇ ਘਰ ਹੁੰਦੇ ਸੀ, ਜਿਨ੍ਹਾਂ ਦੇ ਵਿੱਚ ਇੱਕ ਆ ਜਿਸ ਜਗ੍ਹਾ ਮੈਂ ਖਲੋਤਾ, ਇਹ ਮੇਰੇ ਦਾਦਾ ਜੀ ਨੇ 1925 ਦੇ ਵਿੱਚ ਬਣਾਇਆ ਸੀ। ਤੇ ਹੁਣ 2025 'ਚ ਅਸੀਂ ਦੁਬਾਰਾ ਇਹਦੀ ਤਮੀਰ ਕਰਵਾ ਰਹੇ ਹਾਂ। ਪੁਰਾਣੇ ਇਸ ਤਰ੍ਹਾਂ ਦੇ ਫਿਲਮਾਂ 'ਚ ਵਿਖਾਉਂਦੇ ਹੁੰਦੇ ਸੀ ਚੁਬਾਰੇ। ਤੇ ਜਦੋਂ ਜਾਈਏ ਪੁਰਾਣਾ ਅੰਮ੍ਰਿਤਸਰ ਦੇ ਅੰਦਰੂਨ ਹਿੱਸੇ ਦੇ ਵਿੱਚ, ਤੇ ਵਿਖਾਉਂਦੇ ਆ ਸ਼ੱਜਰਕਾਰੀ ਹੋਈ ਆ ਬਾਹਰ, ਲੱਕੜ ਦੀ ਕਾਰੀਗਰੀ ਬੜੀ ਸੋਹਣੀ, ਤੇ ਉਹਨਾਂ ਦੇ ਛੱਜੇ ਜਿਹੇ ਬਣੇ ਹੁੰਦੇ ਆ ਔਰ ਰੰਗ ਬਰੰਗੇ ਸ਼ੀਸ਼ੇ ਜਿਹੜੇ ਉਹ ਲੱਗੇ ਹੁੰਦੇ ਸੀ। ਇਹ ਵੀ 1925 ਦੇ ਵਿੱਚ ਜਦੋਂ ਦਾਦਾ ਜੀ ਹੋਣਾਂ ਨੇ ਮਕਾਨ ਬਣਾਇਆ ਸੀ ਪੁਰਾਣਾ, ਤੇ ਉਹ ਚੁਬਾਰਿਆਂ ਨੂੰ ਜਿਹੜੇ ਲਾਏ ਸੀ, ਉਹ ਸਾਰਾ ਸਮਾਨ ਲਾਹੌਰੋਂ ਲਿਆ ਕੇ ਲਾਇਆ ਸੀ, ਕਿਉਂਕਿ ਉਦੋਂ ਲਾਹੌਰ ਨੇੜੇ ਪੈਂਦਾ ਸੀ, ਲਾਹੌਰ ਜ਼ਿਆਦਾ ਡਿਵੈਲਪ ਸੀ ਅੰਮ੍ਰਿਤਸਰ ਨਾਲੋਂ। ਤੇ ਇੱਥੋਂ ਦੇ ਆਟਾ ਵੀ ਪਿਸਾ ਕੇ ਲਿਆਉਂਦੇ ਸੀ ਉੱਤੇ ਜਾ ਕੇ ਲਾਹੌਰੋਂ। ਆਖਦੇ ਕਿ ਲਾਹੌਰ ਸਾਡੇ ਤੋਂ ਇੱਥੋਂ ਕਾਫੀ ਦੂਰ ਪੈਂਦਾ। ਤੇ ਚਲੋ, ਉਹਦੇ ਜੋ ਹਾਲਾਤ ਬਣੇ, ਤੇ ਜਿੱਥੇ ਜਿੱਥੇ ਵੀ ਮੇਰੇ ਚੈਨਲ ਨੂੰ ਵੇਖਦੇ ਜੇ, ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਮੇਰੀ ਇਹੋ ਹੀ ਸਾਂਝ ਆ ਜਿਹੜੀ ਮੈਂ ਤੁਹਾਡੇ ਨਾਲ ਪਾਉਣ ਲੱਗਾ ਸੀ। ਤੇ ਇਹ ਆ ਵੀ ਸਾਰਾ ਬਿਲਡਿੰਗ ਬੁਲਡਿੰਗ ਦਾ ਵਾਲੇ ਦੇ ਬਨੇਰੇ ਬਨੂਰੇ ਬਣਾ ਦੇਣਗੇ। ਕੱਲ੍ਹ ਨੂੰ ਵੱਜੂਗਾ ਸਰੀਆ, ਸ਼ਾਇਦ 2 ਕੁ ਦਿਨ ਬਾਅਦ ਜਿੱਦਣ ਲੈਂਟਰ ਪਾਇਆ, ਉਦੋਂ ਮੈਂ ਤੁਹਾਡੇ ਨਾਲ ਸਾਂਝ ਪਾਊਂਗਾ, ਸ਼ੇਅਰਿੰਗ ਕਰੂੰਗਾ। ਤੇ ਇਹ ਆ ਮੇਰੇ ਵੱਲੋਂ ਪਿੰਡ ਦਾ ਨਜ਼ਾਰੇ ਦੀ ਸਾਂਝ। ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਹੋਰ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂ, ਛੋਟੀਆਂ ਛੋਟੀਆਂ। ਇਹੋ ਹੀ ਸਾਂਝ ਆ ਮੇਰੀ। ਜਦੋਂ ਮੈਂ ਚੈਨਲ ਬਣਾਇਆ ਸੀ, ਉਦੋਂ ਮੈਂ ਇਸੇ ਮਕਸਦ ਨਾਲ ਬਣਾਇਆ ਸੀ ਕਿ ਜਿਹੜੀ ਸਾਹਿਤ ਦੀ ਗੱਲ ਕਰ ਸਕਾਂ, ਸਮਾਜ ਦੀ ਗੱਲ ਕਰ ਸਕਾਂ, ਆਪਦੇ ਦਿਲ ਦੀ ਗੱਲ ਕਰ ਸਕਾਂ, ਘਰਾਂ ਦੀ ਗੱਲ ਕਰ ਸਕਾਂ, ਕਵਿਤਾ ਦੀ ਗੱਲ ਕਰ ਸਕਾਂ, ਉਹਨਾਂ ਬਜ਼ੁਰਗ ਮਾਪਿਆਂ ਦੀ ਗੱਲ ਕਰ ਸਕਾਂ ਜਿਹੜੇ ਇਕੱਲੇ ਘਰਾਂ ਦੇ ਵਿੱਚ ਬੈਠੇ ਨੇ ਤੇ ਬੱਚੇ ਬਾਹਰ ਨੇ। ਤੇ ਇਹ ਛੋਟੇ ਛੋਟੇ ਜਿਹੜੇ ਮੇਰੀਆਂ ਵਿਸ਼ੇ ਸੀ ਇਸ ਚੈਨਲ ਦੇ ਉੱਤੇ, ਇਹਨਾਂ ਦੇ ਨਾਲ ਮੈਂ ਤੁਹਾਡੇ ਨਾਲ ਸਾਂਝ ਪਾਉਂਦਾ ਰਹਿੰਦਾ। ਤੇ ਕਈ ਵਾਰੀ ਵੀਡੀਓ ਮੇਰੇ ਤੋਂ ਨਹੀਂ ਵੀ ਬਣਦੀ ਤੇ ਹਾਲਾਤ ਇਹੋ ਜਿਹੇ ਆ, ਗਰਮੀ ਬੜੀ, ਨਿਕਲਣ ਨੂੰ ਜੀਅ ਨਹੀਂ ਕਰਦਾ। ਪਰ ਅੱਜ ਦੀ ਮੇਰੀ ਸਾਂਝ ਆ ਜਿਹੜੀ, ਇਹਨੂੰ ਕਰੋ ਕਬੂਲ। ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਸਤਿਕਾਰ ਤੇ ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪਨ। ਆ ਲਓ ਹਾਂ, ਰਾਤ ਨੂੰ ਪੈਗ ਤੇ ਦਿਨੇ ਲੱਸੀ।
ਦਿਨੇ ਲੱਸੀ।
ਦੱਸਦਾ ਨਹੀਂ, ਐ ਨਹੀਂ ਲੱਗਦਾ ਕੋਲਿਆਂ ਤੇ ਪੈਂਦੀ ਜਿਵੇਂ। ਇਹ ਲਾਉਂਦਾ ਮੁੰਡਾ ਪੈਗ? ਮੈਨੂੰ ਲੱਗਦਾ ਲਾਉਂਦਾ ਨਹੀਂ। ਲਾਉਂਦਾ ਪੈਗ ਇਹ ਮੁੰਡਾ?
ਕੁਛ ਨਹੀਂ।
ਤੇ ਰਾਤ ਫਿਰ ਇਹ ਤੇ ਹੈਗਾ ਨਹੀਂ ਤੇ ਬੋਤਲ ਤੁਸੀਂ ਪੀ ਗਏ ਤਿੰਨੇ ਜਣੇ। ਹੈਂ?
ਹੁਣ ਲੱਸੀ ਪਾ ਕੇ ਪੀਣੀ।
ਕਿਆ ਬਾਤ ਆ।
ਠੰਡਾ ਵੀ ਤੇ ਗਰਮ ਵੀ।
ਉੱਧਰ ਚੱਲਣ ਡਿਆ ਯੁੱਧ ਨਸ਼ਿਆਂ ਵਿਰੁੱਧ। ਇਹ ਮੁੜ ਕੇ ਪਰਚਾ ਕਰਾ ਕੇ ਬਹਿ ਜਾਓ। ਰਾਹ ਵੀ ਅਸੀਂ ਤੇ ਟੈਕਸ ਦੇ ਕੇ ਲਿਆਉਂਦੇ ਆਂ ਉੱਥੋਂ ਠੇਕੇ ਤੋਂ। ਇਹ 'ਚ ਐਜੂਕੇਸ਼ਨ ਟੈਕਸ ਵੀ ਚੱਲਦਾ, ਸੜਕਾਂ ਦਾ ਟੈਕਸ ਵੀ ਲੱਗਦਾ, ਰੋਡ ਟੈਕਸ ਵੀ, ਗਾਵਾਂ ਬਚਾਉਣ ਦਾ ਵੀ। ਜੇ ਆਪਾਂ ਦਾਰੂ ਨਾ ਪੀਵਾਂਗੇ ਤੇ ਫਿਰ ਇੰਨੇ ਦੇ ਟੈਕਸ ਹੀ ਮਰ ਜਾਣੇ ਸਰਕਾਰ ਦੇ।
ਸ਼ਰਾਬ ਮੁੱਕੂ ਕਿਸ ਤਰ੍ਹਾਂ?
ਇਹਨੂੰ ਮੁਕਾਉਂਦੇ ਮੁਕਾਉਂਦੇ ਮੁੱਕ ਗਏ ਵੱਡੇ ਵੱਡੇ ਰਾਖਸ਼। ਚਲੋ।